ਸੂਟ ਬਹੁਤ ਸੋਹਣਾ ਪਾ ਰਿਹਾ ਅੱਜ ਨਵਾਂ।
ਇਹ ਹੁਣ ਮੇਰੀ ਮਾਂ ਦੀ ਪਸੰਦ ਦਾ। ਤਾਂ ਪਾਣੀ ਪੀਂਦੇ ਆ ਦੋ ਘੁੱਟਾਂ। ਮੈਂ ਕੋਟੀ ਪਾ।
ਗਲਾਸ ਤਾਂ ਪੂਰਾ ਭਰ ਲਿਆ ਦੋ ਘੁੱਟਾਂ। Immediately ਲੌਕ ਕਰ ਦੇ। ਜਿਹੜੇ ਲੋਕ ਮੋਟੇ ਆ ਨਾ, ਉਹ ਸੈਰ ਸ਼ੁਰੂ ਕਰਤੀ ਉਹਨਾਂ ਨੇ। ਹਾਂਜੀ, ਸਤਿ ਸ਼੍ਰੀ ਅਕਾਲ ਜੀ। ਤੇ ਸ਼ਾਮ ਨੂੰ ਆ ਗਿਆ ਸੀਗਾ ਆਫਿਸ ਤੋਂ ਮੈਂ। ਪਰਜਿੰਦਰ ਨਹਾਉਣ ਗਈ ਸੀ। ਅੱਜ ਗੁਰਦੁਆਰਾ ਸਾਹਿਬ ਪ੍ਰੋਗਰਾਮ ਆ, ਉੱਥੇ ਪ੍ਰੋਗਰਾਮ ਤੇ ਜਾਣਾ ਅਸੀਂ। ਬੱਚੇ ਆਪਣਾ ਪੜ੍ਹ ਰਹੇ ਨੇ ਬੈਠੇ। ਪਹਿਲਾਂ ਕ੍ਰਿਕਟ ਖੇਡ ਕੇ ਹਟੇ ਥੋੜ੍ਹੀ ਦੇਰ, ਕਿਉਂਕਿ ਥੋੜ੍ਹਾ ਬਹੁਤ ਟਾਈਮ ਚਾਹੀਦਾ, ਫਰੈਸ਼ ਹੋ ਜਾਂਦਾ ਮਾਈਂਡ ਵੀ। ਅੱਧਾ ਪੌਣਾ ਘੰਟਾ ਖੇਡੇ ਸੀਗੇ, ਮੇਰੇ ਆਉਣ ਤੋਂ ਪਹਿਲਾਂ ਦੀ ਗੱਲ ਹੀ ਆ। ਤੇ ਬਸ ਉਹ ਨਹਾ ਧੋ ਕੇ ਤਿਆਰ ਹੁੰਦੇ ਆ। ਕਿੰਨੇ ਵਜੇ ਜਾਣਾ ਆਪਾਂ ਗੁਰਦੁਆਰਾ ਸਾਹਿਬ? ਟਾਈਮ ਪਤਾ ਹੋਇਆ? ਪਤਾ ਨਹੀਂ। ਵੈਸੇ ਰਹਿਰਾਸ ਸਾਹਿਬ ਦੇ ਪਾਠ ਤੋਂ ਬਾਅਦ ਦਾ ਹੀ ਹੁੰਦਾ ਹਮੇਸ਼ਾ ਸਮਾਗਮ ਹੁੰਦਾ ਜਿਹੜਾ ਉੱਥੇ, ਤੇ ਜੋ ਵੀ ਪ੍ਰੋਗਰਾਮ ਹੋਊਗਾ, ਤੇ ਸ਼ਾਮ ਨੂੰ ਜਾਵਾਂਗੇ ਫਿਰ। ਇਹ ਪੜ੍ਹ ਰਹੇ ਨੇਗੇ ਬੈਠੇ, ਨਾਲ ਨਾਲ ਦੁੱਧ ਪੀ ਰਹੇ ਨੇ ਸ਼ਾਮ ਦਾ। ਚਾਹ ਨਹੀਂ ਪੀਣੀ, ਦੁੱਧ 'ਚ ਹੀ ਥੋੜ੍ਹੀ ਜਿਹੀ ਪੱਤੀ ਪਾ ਦਿੰਦੇ ਹੁੰਦੇ ਇਹਨਾਂ ਨੂੰ। ਗੁਰਮੇਹਰ ਪੀ ਹਟੇ ਆ, ਇਹ ਪੜ੍ਹਾਈ ਕਰ ਰਿਹਾ ਇੱਧਰ ਬੈਠਾ ਆਪਣੀ। ਕਿੰਨਾ ਕੁ ਰਹਿ ਗਿਆ ਫਿਰ ਗੁਰਦੁਆਰਾ ਸਾਹਿਬ ਵੀ ਜਾਣਾ ਆਪਾਂ?
ਜੀ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਹਾਲ ਦੇਖ ਲਓ ਕੀ ਕਰੀ ਬੈਠੇ ਤੁਸੀਂ ਆਪਦੇ।
ਅਹ ਸਕੂਲੋਂ ਆਏ ਸੀਗੇ, ਪੱਗ ਲਾਤੀ ਬਸ ਫਿਰ।
ਤੂੰ ਪਟਕਾ ਬੰਨ੍ਹਦਾ ਹੀ ਨਹੀਂ ਹੈਗਾ ਸਿਰ ਤੇ ਕੁਝ।
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਇਹ ਸਿਰ ਨੰਗਾ ਕਿਉਂ ਰੱਖਦਾ
ਹਮ,
ਉਹੀ?
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੁਸੀਂ ਸਾਰੇ ਜਾਣੇ ਵਧੀਆ ਹੋਵੋਗੇ, ਸਾਰੇ ਜਾਣੇ ਬਹੁਤ ਵਧੀਆ।
ਸੂਟ ਬਹੁਤ ਸੋਹਣਾ ਪਾ ਰਿਹਾ ਅੱਜ ਨਵਾਂ।
ਇਹ ਹੁਣ ਮੇਰੀ ਮਾਂ ਦੀ ਪਸੰਦ ਦਾ।
ਹਾਂ, ਆ ਗਿਆ ਭਾਂਡੇ ਲੈ ਕੇ। ਮਾਂਜੋ ਭਾਂਡੇ ਇਹਦੇ ਵਾਲੇ, ਹੋਰ ਢੇਰ ਲਾਤਾ।
ਤੇ
ਹੋ ਗਏ ਯਾਰ ਤੈਨੂੰ? ਕਿੰਨੇ ਰਹਿ ਗਏ? ਹੋ ਗਏ? ਚੱਲ ਲਿਆ ਕਾਪੀ ਅੰਦਰ, ਸੁਣਦੇ ਆ
ਹੁਣ
ਤਿੰਨ ਚੈਪਟਰ ਆ।
ਫਿਰ। ਹਾਂ, ਲਿਆ ਲਿਆ।
ਇਹ ਹੁਣ ਤਿਆਰ ਹੋ ਜਾਣ ਹੁਣ ਇਹ ਇਹ ਪਟਕਾ ਪੁਟਕਾ ਪਹਿਲਾਂ ਕੱਪੜੇ ਕੁੱਪੜੇ ਪਾ ਲਵਾਂ,
ਕੌਣ? ਕਿੰਨੇ ਵਜੇ ਦਾ ਟਾਈਮ ਆ ਭਲਾ? ਰਹਿਰਾਸ ਸਾਹਿਬ ਦੇ ਪਾਠ ਤੋਂ ਬਾਅਦ ਆ।
ਫਿਰ ਇਹਦਾ ਤਾਂ ਪਟਕਾ ਹੋਈ ਜਾਂਦਾ।
ਅੱਛਾ,
ਤੇ ਭਾਂਡਿਆਂ ਨੂੰ ਮੈਂ ਲੇਟ ਹੋ ਗਈ ਅੱਜ। ਦੁਪਹਿਰ ਵਾਲੇ ਭਾਂਡੇ ਵਿੱਚ ਸ਼ਾਮ ਵਾਲੇ ਚਾਹ ਚੂਹ ਵਾਲੇ ਭਾਂਡੇ ਹੋ ਗਏ, ਕਿਉਂਕਿ ਸਾਡੇ ਪਾਣੀ ਆ ਸਾਢੇ ਪੰਜ ਆਉਂਦਾ। ਫਿਰ ਮੈਂ ਸਾਢੇ ਪੰਜ ਨਹਾਉਣ ਲੱਗ ਗਈ, ਕਿਉਂਕਿ ਮੈਂ ਐਕਸਰਸਾਈਜ਼ ਕੀਤੀ ਸੀਗੀ। ਪਹਿਲਾਂ ਸਵੇਰੇ ਨਹਾ ਲਈ ਸੀ, ਫਿਰ ਗਰਮੀ ਆ ਗਈ ਐਕਸਰਸਾਈਜ਼ ਕਰਕੇ, ਤੇ ਫਿਰ ਫਿਰ ਦੁਬਾਰਾ ਫਿਰ ਨਹਾ ਲਈ ਮੈਂ। ਤੇ ਭਾਂਡੇ ਮੇਰੇ ਰਹਿ ਗਏ, ਭਾਂਡੇ ਮੈਂ ਭੁੱਲ ਗਈ ਪਹਿਲਾਂ ਧੋਣੇ। ਤੇ ਹੁਣ ਭਾਂਡੇ ਭੁੰਡੇ ਧੋ ਕੇ ਬੱਚਿਆਂ ਨੂੰ ਕਰਕੇ ਤਿਆਰ ਗੁਰਦੁਆਰਾ ਸਾਹਿਬ ਜਾਵਾਂਗੇ। ਅੱਜ ਗੁਰਦੁਆਰਾ ਸਾਹਿਬ ਪ੍ਰੋਗਰਾਮ ਆ ਤੇ ਉੱਥੇ ਨਾਨਕਸ਼ਾਹੀ ਸੰਮਤ ਆ, ਉਹ ਆਰੰਭਤਾ ਉਹਨਾਂ ਦੀ, ਤਾਂ ਕਰਕੇ ਉਹ ਹਰੇਕ ਮਤਲਬ ਕਿ ਹਰੇਕ ਦਿਨ ਮਨਾਉਂਦੇ ਆ ਇਹ, ਜਿਹੜਾ ਦਿਨ ਵੀ ਕੋਈ ਵੀ ਦਿਨ ਆਉਂਦੇ ਆ ਆਪਣੇ ਸਿੱਖ ਇਤਿਹਾਸ ਦਾ, ਤੇ ਹਰ ਇੱਕ ਦਿਨ ਮਨਾਉਂਦੇ ਆ। ਜਾਵਾਂਗੇ।
ਕੱਲਾ ਐ ਨਹੀਂ ਹੈਗਾ ਜੀ, ਉਹ ਕੱਲੇ ਮੇਨ ਗੁਰੂਆਂ ਦੀ ਮਨਾਉਂਦੇ ਨੇ ਹਨਾ, ਸਾਕੇ ਵੀ ਮਨਾਉਂਦੇ ਨੇ, ਹੋਰ ਸਭ ਕੁਝ ਜੋ ਵੀ ਹੋਇਆ ਹਨਾ ਸਿੱਖ ਇਤਿਹਾਸ 'ਚ।
ਹਾਂ, ਸਾਰੇ ਸਾਰੇ ਮਨਾਉਂਦੇ ਨੇ। ਤੇ ਚਲੋ ਐ ਹੁੰਦਾ ਵੀ ਟਾਈਮ ਤੇ ਟਾਈਮ ਕੱਢ ਕੇ ਜਾਈਏ ਤਾਂ ਬੱਚੇ ਨਾਲ ਜਾਂਦੇ ਆ, ਕੋਈ ਬੱਚਿਆਂ ਨੂੰ ਕੋਈ ਗੱਲ ਸੁਣਨ ਨੂੰ ਮਿਲਦੀ ਆ, ਆਪਾਂ ਨੂੰ ਕੋਈ ਸੁਣਨ ਨੂੰ ਮਿਲਦੀ ਆ, ਪ੍ਰਭਾਵ ਪੈਂਦਾ ਬੱਚਿਆਂ ਤੇ ਵਧੀਆ। ਉੱਥੇ ਬਹਿੰਦੇ ਨੇ ਘੰਟਾ ਦੋ ਘੰਟੇ, ਘਰੇ ਵੀ ਤਾਂ ਕੀ ਕਰਨਾ ਹੁੰਦਾ। ਭਾਂਡੇ ਭੁੰਡੇ ਧੋ ਕੇ ਹੁਣ ਬਸ ਚੱਲਦੇ ਆ।
ਛੇਤੀ ਕਰੋ, ਕਿੰਨਾ ਟਾਈਮ ਲਾਏਗਾ? ਕੀ
ਦੋ ਮਿੰਟ।
ਛੇਤੀ ਕਰ ਕਰ ਤਿਆਰੀ ਮਾੜੀ ਮੋਟੀ ਹੁਣ। ਜੈਕਟਾਂ ਪਾਉਣੀਆਂ ਨੇ, ਠੰਡ ਆ, ਠੀਕ ਆ, ਸ਼ਾਮ ਨੂੰ ਠੰਡ ਹੁੰਦੀ ਹੈਗੀ।
ਯੈਸ।
ਲੈ ਪਟਕਾ ਲੈ, ਪਟਕਾ ਬੰਨੀਏ ਪਹਿਲਾਂ ਕਿ ਪਰਨਾ ਬੰਨਣਾ? ਪਰਨਾ ਬੰਨ ਲਾ, ਮੈਂ ਕਹਿੰਦਾ ਵਧੀਆ ਹੈ। ਪਟਕਾ ਬੰਨਣਾ, ਪਟਕਾ ਬਣਾ ਲਾ ਤੇ ਕੱਪੜੇ ਬਦਲ ਲੈ, ਚੱਲਦਾ ਵਾ। ਸ਼ਾਬਾਸ਼। ਹਾਂਜੀ, ਬੱਚੇ ਤਿਆਰ ਹੋਣ ਲੱਗ ਗਏ ਦੋਨੇ ਜਾਣੇ। ਗੁਰਮੇਹਰ ਨੇ ਪਰਨਾ ਬੰਨ ਲਿਆ। ਮਾਂ ਫਿਰ ਆ ਫਿਰ ਛੇਤੀ ਕਰ ਯਾਰ, ਕੱਪੜੇ ਚੇਂਜ ਕਰਤੇ। ਆ ਕਿਉਂ ਲਾਇਆ ਉੱਤੋਂ ਪਲੱਗ?
ਤੇ ਇੱਥੇ ਉੱਤੇ ਪਿਆ ਸੀ।
ਉੱਥੇ ਕੀ ਰੱਖ, ਉੱਥੇ ਰੱਖ ਦੇ ਇਹਨੂੰ ਵਾਪਸ। ਕੱਪੜੇ ਪਾਓ ਛੇਤੀ, ਚਲੋ। ਉਹ ਮੈਡਮ, ਕਿੰਨਾ ਕੁ ਟਾਈਮ ਲੱਗੂ ਹਲੇ? ਹੈਂ, ਕਿੰਨਾ ਟਾਈਮ ਲੱਗੂ ਹਲੇ?
ਮੈਂ ਤਾਂ ਉੱਧਰ ਕੇ ਪਾਣੀ ਪੀਣੀ ਆ ਦੋ ਘੁੱਟਾਂ। ਮੈਂ ਕੋਟੀ ਪਾ
ਗਲਾਸ ਤਾਂ ਪੂਰਾ ਭਰ ਲਿਆ, ਦੋ ਘੁੱਟਾਂ।
ਦੇਖ ਲਓ।
ਹਾਂ, ਪੀਓ ਪੀਓ, ਸ਼ਾਬਾਸ਼।
ਮੈਂ ਇਹ ਕਹਿੰਦੀ ਆ ਵੀ ਉਹ ਮੈਂ ਕੋਟੀ ਕਾਟੀ ਸਾਰੀਆਂ ਰੱਖਤੀਆਂ
ਠੰਡ ਲੱਗੂਗੀ ਸ਼ਾਮ ਨੂੰ।
ਤੇ ਬੈੱਡ 'ਚ ਰੱਖਤੀਆਂ ਮੈਂ।
ਕੁਛ ਤਾਂ ਉਹ ਜੈਕਟ ਜੁਕਟ ਉਹ ਪਾ ਲਓ, ਸੂਟ ਵੀ ਦੇਖਣਾ ਚਾਹੀਦਾ, ਠੰਡ ਦਾ ਤਾਂ ਸਰ ਹੋਣਾ। ਚਲੋ ਕੋਈ ਨਹੀਂ,
ਕੱਢਾਂ ਫਿਰ ਮੈਂ
ਮਰਜ਼ੀ ਆ।
ਦੇਖਦੀ ਆ। ਤੁਸੀਂ ਤਾਂ ਪਾਈ ਨਹੀਂ, ਤੁਸੀਂ ਤਾਂ ਟੀ-ਸ਼ਰਟ ਪਾਈ ਵੀ ਆ।
ਮੈਂ ਪਾਉਣਾ ਜੈਕਟ ਜੁਕਟ ਪਾਉਣਾ ਕੋਈ।
ਚਲੋ
Immediately ਲੌਕ ਕਰ ਦੇ।
ਜਲਦੀ।
Immediately. ਹਾਂਜੀ, ਚੱਲ ਪਏ ਸੀਗੇ ਘਰੋਂ ਅਸੀਂ ਤਿਆਰ ਹੋ ਕੇ।
ਪੂਰੀ ਪਛਾਣ ਦੀ ਛੋਟੀ।
ਐ ਹਲੇ ਟਾਈਮ ਆ, ਪਰ ਐ ਵੀ ਚਲੋ ਦਸ ਪੰਦਰਾਂ ਮਿੰਟ ਬੈਠਾਂਗੇ ਚੱਲ ਕੇ ਪਹਿਲਾਂ। ਆ ਦੇਖੋ, ਲੋਕ ਸੈਰ ਕਰਦੇ ਫਿਰਦੇ ਆ ਸਾਰੇ ਜਾਣੇ, ਐਨ ਪੂਰੀ ਚਹਿਲ ਪਹਿਲ ਹੁੰਦੀ ਆ ਇਸ ਟਾਈਮ ਇੱਥੇ।
ਜਿਹੜੇ ਮੋਟੇ ਆ ਉਹ ਸੈਰ ਕਰਦੇ ਆ, ਅਸੀਂ ਪਤਲੇ ਆ ਫਿੱਟ ਨਹੀਂ ਕਰਦੇ।
ਬੱਚੇ ਖੇਡਦੇ ਫਿਰਦੇ ਹੁੰਦੇ ਆ। ਦੇਖੋ ਬੱਚੇ ਅੱਗੇ ਖੇਡ ਰਹੇ ਆ। ਉਹ ਜਿਹੜੇ ਲੋਕ ਮੋਟੇ ਆ ਨਾ, ਉਹ ਸੈਰ ਸ਼ੁਰੂ ਕਰਤੀ ਉਹਨਾਂ ਨੇ, ਕਿਉਂਕਿ ਹੁਣ ਤਾਂ ਵੱਡੇ ਹੋ ਗਏ, ਅਸੀਂ ਫਿੱਟ ਆ ਦੋਨੇ ਜਾਣੇ, ਸਾਨੂੰ ਲੋੜ ਨਹੀਂ ਹੈਗੀ ਸੈਰ ਦੀ।
ਅਸੀਂ ਤਾਂ ਅਸੀਂ ਤਾਂ ਨੀ ਸ਼ੁਰੂ ਕੀਤੀ ਨਾ, ਲੋੜ ਨਹੀਂ ਹੈਗੀ, ਅਸੀਂ ਫਿੱਟ ਆ।
ਹੈ ਆਪਾਂ ਲੋੜ ਨਹੀਂ।
ਇਹ ਸਾਰੇ ਮੋਟੇ ਆ।
ਹਾਂ, ਤੇ ਫਿਰਦੇ ਆ, ਕੋਈ ਜਵਾਨ ਕੋਈ ਬੁੜਾ, ਸਾਰੇ ਲੱਗੇ ਹੋਏ ਆ। ਬੱਚੇ ਆਪਦਾ ਖੇਡਣ ਲੱਗੇ ਹੋਏ ਨੇ ਸੜਕਾਂ ਤੇ। ਆ ਦੇਖੋ ਪਿੱਛੇ ਖੇਡ ਰਹੇ ਨੇ, ਆ ਦੇਖੋ ਬੱਚੇ, ਉਹ ਪਿੱਛੇ ਪਾਰਕ ਆ, ਉੱਥੇ ਬੱਚੇ ਖੇਡ ਰਹੇ ਨੇ, ਉਹ ਦੇਖੋ।
ਆਜ ਹਮਾਰੇ ਬਨ ਹਮਾਰੇ ਗ੍ਰਹਿ ਬਸੰਤ। ਸਤਿਗੁਰੂ ਜੀ ਦੀਆਂ ਖੁਸ਼ੀਆਂ ਪ੍ਰਾਪਤ ਕਰ ਰਹੇ ਹੋ। ਆਪ ਸਮੂਹ ਸੰਗਤਾਂ ਨੂੰ ਨਾਨਕਸ਼ਾਹੀ ਸੰਮਤ ਪੰਜ ਸੌ ਛਪੰਜਾ ਦੀ ਆਮਦ ਤੇ ਬਹੁਤ ਬਹੁਤ ਵਧਾਈ ਹੋਵੇ। ਜਿੱਥੇ ਪੰਜ ਸੌ ਪਚਵੰਜਾ ਵਾਂ ਸਾਲ ਬਤੀਤ ਹੋਇਆ, ਉੱਥੇ ਪੰਜ ਸੌ ਛਪੰਜਵਾਂ ਨਵਾਂ ਸਾਲ ਦੀ ਆਰੰਭਤਾ ਹੋਈ ਹੈ।
ਭੋਗ ਲੈ ਲਈਏ।
ਠਹਿਰ ਦੇ।
ਸੇਵਾ ਨਾ ਕਰਵਾਉਣ ਦੀ ਕੁਝ ਵਜ੍ਹਾ ਨਹੀਂ।
ਗੁਰਦੁਆਰਾ ਸਾਹਿਬ ਜਾ ਆਏ ਸੀਗੇ, ਸਮਾਗਮ ਬਹੁਤ ਵਧੀਆ ਸੀਗਾ।
ਤੇ ਵਿਚਾਰ ਬੜੇ ਵਧੀਆ ਸੀਗੇ ਹਨਾ।
ਬਾਬੇ ਨੇ ਬਹੁਤ ਵਧੀਆ ਕਥਾ ਕੀਤੀ ਆ, ਪਰ ਜੇ ਆਪਾਂ ਸਮਝੀਏ ਤਾਂ ਵਾ
ਹਾਂ, ਬਹੁਤ ਵਧੀਆ ਕਥਾ ਕੀਤੀ ਆ। ਹਾਂ, ਡੇਢ ਘੰਟਾ ਲਾਇਆ ਘੱਟੋ ਘੱਟ ਹਨਾ, ਤੇ ਕੋਈ ਹਿੱਲਿਆ ਨਹੀਂ ਹੈਗਾ ਹਨਾ।
ਸਾਰਾ ਕੁਝ। ਹਾਂ
ਜਿੰਨੇ ਬੈਠੇ ਸੀ, ਇੱਕਾ ਦੁੱਕਾ ਕੋਈ ਕੰਮ ਜਿਹਨੂੰ ਪੈ ਗਿਆ ਕੋਈ ਚਲਾ ਗਿਆ ਹੋਊ, ਅਦਰਵਾਈਜ਼ ਕੋਈ ਗਿਆ ਹੀ ਨਹੀਂ ਹੈਗਾ।
ਨਹੀਂ, ਆਪਣੇ ਆਰਸੀਐਫ ਦੀ ਸੰਗਤ ਤਾਂ ਵਧੀਆ ਹੀ ਆ, ਇਹ ਹਮੇਸ਼ਾ ਹੀ ਹਰੇਕ ਨੂੰ ਟਿਕਾਣਾ ਹੀ ਸੁਣਦੀ ਆ, ਮਤਲਬ ਕਿ ਇਹ ਗੱਲਾਂ ਬਾਤਾਂ ਨਹੀਂ ਕਰਦੇ ਹੈਗੇ, ਕਦੇ ਵੀ ਨਹੀਂ ਕਰਦੇ।
ਹਾਂ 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 ਹੂੰ, ਟਿਕਾਣਾ ਸੁਣਦੇ ਆ। ਹਾਂ, ਹੋਰ ਬਾਕੀ ਲੰਗਰ ਛਕ ਲਿਆ? ਲੰਗਰ ਸਵਾਦ ਸੀ?
ਲੰਗਰ ਸਵਾਦ ਸੀ, ਬਹੁਤ ਸਵਾਦ ਸੀ ਲੰਗਰ ਤਾਂ ਹੁੰਦਾ ਹੀ ਸਵਾਦ ਆ।
ਕੀ ਕੁਛ? ਹੂੰ, ਦਾਲ ਸੀਗੀ, ਹੋਰ ਕੀ ਸੀ?
ਗੰਨੇ ਦੀ ਖੀਰ ਸੀ, ਗੰਨੇ ਦੇ ਰਸ ਦੀ ਖੀਰ ਸੀ।
ਅੱਛਾ।
ਗੰਨੇ ਕਿਉਂਕਿ ਗੁਰਦੁਆਰਾ ਸਾਹਿਬ ਲਾਉਂਦੇ ਆ ਨਾ, ਆਪਣੇ ਗੰਨੇ ਹੁੰਦੇ ਆ ਇਹਨਾਂ ਦੇ,
ਹੂੰ, ਇੱਕ ਹਾਂ ਹਾਂ ਹਾਂ।
ਫਿਰ ਉਹਦੀ ਖੀਰ ਬਣਾ ਲੈਂਦੇ ਆ ਉਹਦੇ ਬੋਤਲ ਫ੍ਰੀ ਮਿਲੀ ਹੁੰਦੀ ਆ ਪੀਣ ਵਾਸਤੇ।
ਤੇ ਗੰਨੇ ਦਾ ਜੂਸ ਵੀ ਬਾਲਟੀ ਭਰ ਕੇ ਰੱਖੀ ਹੁੰਦੀ ਆ ਪਿੱਛੇ ਪੀਣ ਵਾਸਤੇ ਵੀ, ਜਿਹਨੇ ਜੂਸ ਪੀਣਾ ਗੰਨੇ ਦਾ ਜੂਸ ਪੀ ਲਓ।
ਹੂੰ
ਉੱਤੋਂ ਜਾਣਾ ਵਾ?
ਅੱਜ ਪਤਾ ਨਹੀਂ ਹੈਗੀ ਸੀ ਕਿ ਨਹੀਂ।
ਪਤਾ ਨੀ ਉੱਧਰ ਗਏ ਨੇ ਅਸੀਂ, ਕਿਉਂਕਿ ਸੰਗਤ ਬਹੁਤ ਸੀ ਨਾ,
ਹਾਂ, ਬਹੁਤ ਜ਼ਿਆਦਾ ਸੀ, ਘੱਟੋ ਘੱਟ ਸੱਤ ਅੱਠ ਸੌ ਬੰਦਾ ਹੋਊ, ਹਜ਼ਾਰ ਹੀ ਨਾ ਹੋਵੇ ਮੈਂ ਕਹਿੰਦਾ, ਬਹੁਤ ਜ਼ਿਆਦਾ।
ਬਹੁਤ ਸੀ ਅੱਜ, ਬਹੁਤ ਸੀ, ਕਿਉਂਕਿ ਅੱਜ ਨਵਾਂ ਸਾਲ ਆ ਨਾ, ਅੱਜ ਸਿੱਖ ਮਤਲਬ ਸਿੱਖਾਂ ਦਾ ਨਵਾਂ ਸਾਲ ਤਾਂ ਅੱਜ ਸ਼ੁਰੂ ਹੁੰਦਾ ਨਾ, ਚੇਤ ਮਹੀਨੇ ਦਾ ਸ਼ੁਰੂ ਹੁੰਦਾ।
ਹੂੰ ਹੂੰ ਹੂੰ, ਨਾਨਕਸ਼ਾਹੀ ਕੈਲੰਡਰ ਤੋਂ ਹੈ।
ਹਾਂ, ਅੱਜ ਸ਼ੁਰੂ ਹੁੰਦਾ ਆਪਣਾ ਸਿੱਖਾਂ ਦਾ ਤਾਂ।
ਹਾਂਜੀ, ਅਸੀਂ ਹੁਣ ਗੁਰਦੁਆਰੇ ਆ ਗਏ ਸੀਗੇ। ਪਾਪਾ ਸਾਰਾ ਹੁਣ ਸਮਾਨ ਅੰਦਰ ਰੱਖ ਰਹੇ ਆ। ਹੁਣ ਮੈਂ ਫਿਰ ਆ ਗਿਆ। ਓਏ, ਕੁੰਡੀ ਬੰਦ ਕਰਕੇ ਜਿੰਦਾ ਲਾ ਦੀ, ਠੀਕ ਆ?
ਇੱਥੇ ਰੱਖ ਦੋ, ਕਾਹਦੇ ਚੱਕ ਦੋ ਮੈਨੂੰ ਤੈਹਾਂ ਲਾਉਣ ਵਾਲੇ ਕੱਪੜੇ ਆ,
ਨਹੀਂ।
ਹੂੰ,
ਧੋਤੇ ਸੀਗੇ ਜਾਂ ਜਾਂਦੇ ਲਾ ਗਈ ਫਿਰ ਮੈਂ। ਟਾਈਮ ਕਿੰਨਾ ਹੋ ਗਿਆ? ਸਾਢੇ ਨੌ।
ਸਾਢੇ ਨੌ।
ਸਾਢੇ ਨੌ ਹੋ ਗਏ।
ਬਹੁਤ ਟਾਈਮ ਹੋ ਗਿਆ। ਲਾਈਟ ਤਾਂ ਬੰਦ ਕਰ ਦੋ ਬਾਹਰਲੀ।
ਜੀ, ਮੈਂ ਕਰ ਦਿੰਦਾ।
ਹਾਂਜੀ, ਬੱਚੇ ਪੜ੍ਹਨ ਲੱਗ ਗਏ ਆ ਕੇ ਸਕੂਲ ਤੋਂ, ਇੱਕ ਪੇਪਰ ਰਹਿ ਗਿਆ ਉਹਨਾਂ ਦਾ। ਮਹਾਂਵੀਰ, ਕਾਹਦਾ ਪੇਪਰ ਹੈਗਾ ਤੇਰਾ?
ਮੇਰਾ ਇੰਗਲਿਸ਼।
ਇੰਗਲਿਸ਼ ਦਾ। ਗੁਰਮੇਹਰ ਤੇਰਾ?
ਪੰਜਾਬੀ।
ਆਪੋਜ਼ਿਟ ਹੈ। ਚਲੋ ਕਰੋ ਤਿਆਰੀ, ਸ਼ਾਬਾਸ਼। ਕਿੰਨੀਆਂ ਛੁੱਟੀਆਂ ਨੇ?
ਚਾਰ।
ਚਾਰ ਛੁੱਟੀਆਂ ਹੋਰ ਨੇ ਹਲੇ ਅੱਗੇ। ਮੰਨ ਲਓ ਕਿ ਹੁਣ ਤੁਹਾਡਾ ਪੇਪਰ ਹੋਊਗਾ, ਅੱਜ ਵੀਰਵਾਰ ਆ,
ਉੱਨੀ ਨੂੰ ਆ, ਮੰਗਲਵਾਰ ਨੂੰ।
ਮੰਗਲਵਾਰ ਨੂੰ ਪੇਪਰ ਆ ਹਨਾ।
ਸਿਲੇਬਸ ਵੀ ਬਹੁਤ ਹੁੰਦਾ
ਸਿਲੇਬਸ ਬਹੁਤ ਆ, ਖਿੱਚੋ ਕੰਮ ਨੂੰ। ਪੂਰਾ ਸਿਲੇਬਸ ਆ ਤੇਰਾ। ਤੇਰੇ ਕਿੰਨੇ ਚੈਪਟਰ ਆ ਮਹਾਂਵੀਰ? ਤਿੰਨ।
ਇਹ ਇਹਦੇ ਹੋਰ ਗ੍ਰਾਮਰ ਬਹੁਤ ਕੁਛ ਆ।
ਗ੍ਰਾਮਰ ਬਹੁਤ ਆ। ਹਾਂ,
ਗ੍ਰਾਮਰ ਦਸ ਚੈਪਟਰ।
ਫੇਰ ਕਰੋ ਕਰੋ ਤਿਆਰੀ, ਸ਼ਾਬਾਸ਼। ਚਲੋ ਠੀਕ ਆ ਜੀ, ਹੁਣ ਵੀਡੀਓ ਨੂੰ ਖਤਮ ਕਰਦੇ ਹਾਂ, ਬੱਚੇ ਪੜ੍ਹ ਰਹੇ ਆ, ਹੁਣ ਟਾਈਮ ਦਸ ਵੱਜ ਗਏ, ਘੰਟਾ ਕੁ ਹੋਰ ਪੜ੍ਹਨਗੇ ਇਹ ਹਲੇ।